19 ਸਾਲਾਂ ਦੀ ਕੁੜੀ ਕੋਲੇ ਇੱਕ ਵਾਰ 'ਚ ਹੋਏ ਚਾਰ ਬੱਚੇ ਪੈਦਾ, ਜਿਸ ਵਿੱਚ ਦੋ ਲੜਕੀਆਂ ਤੇ ਦੋ ਲੜਕੇ ਨੇ। ਪਰਿਵਾਰ ਵੀ ਆ ਬਹੁਤ ਜ਼ਿਆਦਾ ਗਰੀਬ ਤੇ ਕਹਿੰਦੇ ਪ੍ਰਮਾਤਮਾ ਆਪੇ ਕਰੂਗਾ ਪਾਲਣ ਪੋਸ਼ਣ 'ਚ ਮਦਦ। ਦੋਸਤੋ, ਹਰਿਆਣੇ ਦੀ ਖਬਰ ਆ ਇਹ, ਸਰਸਾ ਦੀ, ਜਿੱਥੇ ਇੱਕ 19 ਸਾਲਾ ਲੜਕੀ ਦੀ ਪਹਿਲੀ ਡਿਲੀਵਰੀ ਤੇ ਹੀ ਉਸ ਕੋਲ ਚਾਰ ਬੱਚੇ ਪੈਦਾ ਹੋਏ ਆ, ਜਿਸ ਵਿੱਚ ਦੋ ਲੜਕੀਆਂ ਨੇ ਤੇ ਦੋ ਲੜਕੇ। ਜੇ ਗੱਲ ਕਰੀਏ ਪਰਿਵਾਰ ਦੀ ਤਾਂ ਪਰਿਵਾਰ ਬਹੁਤ ਜ਼ਿਆਦਾ ਗਰੀਬ ਵੀ ਆ, ਪਰ ਕਿਤੇ ਨਾ ਕਿਤੇ ਪੂਰੇ ਪਰਿਵਾਰ 'ਚ ਤੇ ਰਿਸ਼ਤੇਦਾਰਾਂ 'ਚ ਖੁਸ਼ੀ ਦੇ ਮਾਹੌਲ ਵੀ ਆ ਕਿ ਜਿੱਥੇ ਅੱਜ ਦੇ ਸਮੇਂ 'ਚ ਹਰ ਇੱਕ ਵਿਅਕਤੀ ਬੱਚਿਆਂ ਨੂੰ ਤਰਸਦਾ, ਉੱਥੇ ਇੱਕ ਵਾਰ 'ਚ ਚਾਰ ਬੱਚੇ ਪੈਦਾ ਹੋਏ ਆ। ਉਹਨਾਂ ਕਿਹਾ ਚਾਹੇ ਪਰਿਵਾਰ ਗਰੀਬ ਆ, ਪਰ ਪ੍ਰਮਾਤਮਾ ਆਪ ਹੀ ਸਾਡੀ ਪਾਲਣ ਪੋਸ਼ਣ 'ਚ ਮਦਦ ਕਰੂ। ਵੀਡੀਓ ਨੂੰ ਵੱਧੋ ਵੱਧ ਕਰ ਦਿਓ ਸ਼ੇਅਰ ਤੇ ਪਰਿਵਾਰ ਨੂੰ ਦੇ ਦਿਓ ਵਧਾਈਆਂ।
ਪਹਿਲਾਂ ਕਰਾਏ ਸੀ, ਜਦੋਂ ਉਦੋਂ ਨਹੀਂ ਕਰਾਏ, ਜਦੋਂ ਹੋਣ ਵਾਲੇ ਉਦੋਂ ਕਰਾਏ ਨੇ ਅਸੀਂ।
ਅੱਛਾ।
ਹਾਂ।
ਕੀ ਕਹਿੰਦੇ ਸੀ ਡਾਕਟਰ ਉਦੋਂ?
ਡਾਕਟਰ ਨੇ ਕੀ ਕਹਿਣਾ, ਪਹਿਲਾਂ ਇੱਕੋ ਹੀ ਸੀਗਾ, ਇੱਕ ਤੋਂ ਬਾਅਦ ਫਿਰ ਅਸੀਂ ਦੁਬਾਰੇ ਕਰਾਇਆ ਸੀਗਾ, ਉਦੋਂ ਦੋ ਆਏ ਸੀਗੇ।
ਅੱਛਾ, ਅਲਟਰਾਸਾਊਂਡ ਦੇ ਵਿੱਚ?
ਹਾਂ, ਫਿਰ ਅਸੀਂ ਦੁਬਾਰੇ ਕਰਾਇਆ ਤੇ ਤਿੰਨ ਆਏ ਸੀ।
ਅੱਛਾ, ਜਿਉਂ ਜਿਉਂ ਟੈਸਟ ਕਰਾਈ ਗਏ ਵਧੀ ਗਏ ਬੱਚੇ ਹੈ?
ਹਾਂ।
ਅੱਛਾ।
ਉਹ ਦੁਬਾਰਾ ਫਿਰ ਕਰਾ ਕੇ ਲਿਆਂਦਾ, ਫਿਰ ਤੀਜਾ, ਫਿਰ ਚਾਰ ਆਏ।
ਅੱਛਾ, ਚਾਰ ਵਾਰੀ। ਉਦੋਂ ਬਾਅਦ ਨਹੀਂ ਟੈਸਟ ਕਰਾਇਆ?
ਨਾ।
ਜੇ ਉਦੋਂ ਬਾਅਦ ਕਰਾ ਲੈਂਦੇ ਕੀ ਪਤਾ ਪੰਜ ਹੋ ਜਾਂਦੇ, ਪੰਜ ਵੀ ਹੋ ਸਕਦੇ ਸੀ ਨਾ, ਹਨਾ? ਲੋਕ ਜ਼ਿਆਦਾਤਰ ਇੱਕ ਇੱਕ ਬੱਚਾ ਪੈਦਾ ਕਰਦੇ ਨੇ, ਤੁਹਾਡੇ ਘਰ ਦੇ ਵਿੱਚ ਪ੍ਰਮਾਤਮਾ ਨੇ ਚਾਰ ਬੱਚੇ ਦਿੱਤੇ ਨੇ। ਕੀ ਆਉਣ ਵਾਲੇ ਮਾਹੌਲ ਦੇ ਵਿੱਚ ਕਿਵੇਂ ਲੱਗਦਾ, ਕਿਵੇਂ ਪੜ੍ਹਾਈ ਕਰਾਉਂਗੇ, ਕਿਸ ਤਰ੍ਹਾਂ ਇਹਦਾ?
ਜੇ ਮਾਲਕ ਨੇ ਦਿੱਤੇ ਨੇ ਤਾਂ ਮਾਲਕ ਆਪੇ ਸਭ ਕੁਝ ਕਰੂਗਾ। ਮਾਲਕ ਹੀ ਦਊਗਾ ਹੁਣ ਪੜ੍ਹਾਉਣ ਵਾਸਤੇ, ਉਹੀ ਦਊਗਾ ਖਾਣ ਖੂਣ ਵਾਸਤੇ। ਪਰਮਾਤਮਾ ਤੇ ਹੀ ਸੱਟ ਰੱਖਿਆ ਸੀ ਸਾਰਾ ਕੁਝ।
ਇਹ ਕਹਿੰਦੇ ਤੁਹਾਡੇ ਇੱਧਰ ਸੱਸ ਲੱਗਦੇ ਨੇ ਤੁਹਾਡੇ ਉਹ, ਤੇ ਉਹ ਕਹਿੰਦੇ ਅਸੀਂ ਜਿੰਨੀ ਵਾਰੀ ਟੈਸਟ ਕਰਾਉਂਦੇ ਗਏ, ਕਹਿੰਦੇ ਉਨੇ ਵਾਰੀ ਬੱਚੇ ਵੱਧਦੇ ਗਏ। ਪੰਜਵੀਂ ਵਾਰੀ ਕਿਉਂ ਨਹੀਂ ਕਰਾਇਆ ਕੋਈ ਟੈਸਟ?
ਪੰਜਵੀਂ ਵਾਰੀ ਫਿਰ ਅਸੀਂ ਕਰਾਇਆ ਨਹੀਂ, ਪੈਸੇ ਹੀ ਹੈ ਨਹੀਂ ਸੀ ਫਿਰ ਸਾਡੇ ਕੋਲ।
ਅੱਛਾ, ਨਹੀਂ ਕਰਵਾ ਲਈ, ਕਰਵਾ ਲੈਂਦੇ ਆ ਨਾ।
ਫਿਰ ਹਾਲਾਤ ਹੀ ਮਾੜੇ ਹੋ ਗਏ ਫਿਰ।
ਅੱਛਾ।
ਪੈਸੇ ਬਹੁਤ ਮੰਗਦੇ, 10,000 ਰੁਪਇਆ ਮੰਗਦੇ ਸੀ ਉਹ। ਫਿਰ ਇੰਨੇ ਹੈ ਨਹੀਂ ਸੀ, ਫਿਰ ਅਸੀਂ ਕਰਵਾਇਆ ਹੀ ਨਹੀਂ।
ਅੱਛਾ।
ਸਾਨੂੰ ਅਸੀਂ ਤੇ ਸਾਡੀ ਕਰਮਾਂ ਵਾਲੀ ਬਹੂ ਹੈਗੀ ਆ। ਅਸੀਂ ਧੰਨਵਾਦ ਇਹਦਾ ਮੰਨ।
ਲੋਕ ਤਾਂ ਇੱਕ ਇੱਕ ਬੱਚੇ ਨੂੰ ਤਰਸਦੇ ਨੇ ਜੀ, ਵੱਡੇ ਵੱਡੇ ਹਸਪਤਾਲਾਂ 'ਚ ਜਾਂਦੇ ਨੇ, ਲੱਖਾਂ ਕਰੋੜਾਂ ਰੁਪਈਆ ਲਾਉਂਦੇ ਨੇ। ਤੁਹਾਡੇ ਪ੍ਰਮਾਤਮਾ ਨੇ ਐਡੀ ਬਖਸ਼ਿਸ਼ ਕੀਤੀ ਹੈ।
ਹਾਂ ਜੀ, ਹਾਂ ਜੀ, ਸਾਨੂੰ ਤਾਂ ਬਹੁਤ ਖੁਸ਼ੀ ਹੈ ਜੀ। ਅਸੀਂ ਸੇਵਾ ਕਰੀ ਜਾਂਦੇ ਹਾਂ ਸਾਰੇ। ਸਾਰੇ ਭੂਆ ਵੀ ਆਈ ਆ, ਚਾਚੀਆਂ ਬੈਠੀਆਂ, ਜਿਹੜਾ ਕੋਈ ਸੂਤ ਆਉਂਦਾ ਉਹ।
ਪਿੰਡ ਦੇ ਲੋਕ ਕਿੰਨੇ ਕੁ ਆਏ ਫਿਰ?
ਸਾਰੇ ਆਏ ਆ ਜੀ। ਸਾਰੇ ਵੇਖਣ ਤਾਂ ਆ ਹੀ ਜਾਂਦੇ ਨੇ, ਫਿਰ ਥੋੜੇ ਰੱਖ ਧਾਗਿਆਂ ਦਾ ਹੋ ਜਾਂਦਾ, ਕੋਈ ਨਹੀਂ ਵੀ ਆਉਂਦਾ। ਤੂੰ ਖੁਸ਼ੀ ਸਾਰੇ ਪਿੰਡ ਨੂੰ ਪੁੱਛਦੇ ਨੇ, ਰਾਹ ਲੰਘਦਿਆਂ ਨੂੰ ਪੁੱਛਦੇ ਨੇ ਵੀ ਚਾਰ ਬੱਚੇ ਹੋਏ ਨੇ ਸੋਨੂ ਦੇ। ਅਸੀਂ ਆਖਦੇ ਹਾਂ ਜੀ ਹਾਂ। ਰਿਸ਼ਤੇਦਾਰ ਵੀ ਆਈ ਜਾਂਦੇ ਨੇ।
ਹਾਂਜੀ ਮਿੱਤਰੋ, ਅੱਜ ਆਪਾਂ ਸਰਸੇ ਜ਼ਿਲ੍ਹੇ ਦੇ ਵਿੱਚ ਖੜੇ ਹਾਂ, ਜਿੱਥੇ ਕਿ ਇੱਕ ਭੈਣ ਨੇ ਚਾਰ ਬੱਚਿਆਂ ਨੂੰ ਜਨਮ ਦਿੱਤਾ ਗਾ। ਆਪਾਂ ਘਰ ਦੇ ਤੁਹਾਨੂੰ ਮਾਹੌਲ ਵੀ ਦਿਖਾ ਦਿੰਦੇ ਹਾਂ। ਇੱਧਰ ਵੇਖੋ, ਆਲੇ ਦੁਆਲੇ ਦੇ ਜਿਹੜੇ ਗੁਆਂਢੀ ਨੇ ਸਾਰੇ ਇੱਥੇ ਇਕੱਠੇ ਹੋਏ ਨੇ। ਆਪਾਂ ਅੰਦਰ ਵੀ ਚੱਲਦੇ ਹਾਂ, ਗੱਲਬਾਤ ਕਰਦੇ ਹਾਂ ਉਸ ਪਰਿਵਾਰ ਦੇ ਨਾਲ ਤੇ ਕੀ ਕੀ ਬੱਚਿਆਂ ਦੇ ਨਾਮ ਰੱਖੇ ਨੇਗੇ। ਇੱਕੋ ਟਾਈਮ ਦੇ ਵਿੱਚ ਚਾਰ ਬੱਚਿਆਂ ਨੂੰ ਜਿਹੜਾ ਜਨਮ ਦਿੱਤਾ, ਆਪਾਂ ਗੱਲਬਾਤ ਕਰਾਂਗੇ। ਇੱਧਰ ਦਿਖਾ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਦਿਖਾਈ ਜਾਣ ਚਾਰ ਬੱਚੇ ਨੇ ਜਿਹੜੇ, ਤੇ ਆਪਾਂ ਗੱਲਬਾਤ ਕਰਦੇ ਹਾਂ। ਮਾਤਾ ਬੈਠੇ ਇੱਧਰ ਦੁੱਧ ਪਿਆਈ ਜਾਂਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆਪਾਂ। ਤੇ ਮਾਤਾ ਜੀ, ਪਹਿਲਾਂ ਸਭ ਤੋਂ ਪਹਿਲਾਂ ਵਧਾਈਆਂ ਤੁਹਾਨੂੰ ਜੀ।
ਤੁਹਾਨੂੰ ਵੀ ਵਧਾਈਆਂ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ ਤੁਹਾਨੂੰ?
ਸਾਨੂੰ ਵੱਧ ਖੁਸ਼ੀ।
ਅੱਛਾ, ਤੇ ਕਿੰਨਾ ਟਾਈਮ ਹੋਇਆ ਸੀਗਾ ਤੁਹਾਡੇ ਲੜਕੇ ਦਾ ਜੀ ਵਿਆਹ ਹੋਏ ਨੂੰ ਜੀ?
1.5 ਸਾਲ ਹੋ ਗਿਆ।
1.5 ਸਾਲ ਹੋ ਗਿਆ।
ਹਾਂ।
ਉੱਪਰ ਮੇਰੇ ਹਿਸਾਬ ਨਾਲ ਉਹ ਮਿਤੀ ਵੀ ਲਿਖੀ ਪਈ ਹੈ, ਮਾੜਾ ਜਿਹਾ ਕੈਮਰਾਮੈਨ ਨੂੰ ਕਹੂੰ ਉੱਪਰ ਸੋਨੂ ਨਾਮ ਬਾਈ ਮੁੰਡੇ ਦਾ ਹੈ ਜੀ?
ਹਾਂ, ਸੋਨੂ।
ਅੱਛਾ, ਤੇ ਚਾਰ ਬੱਚੇ ਪੈਦਾ ਹੋਏ ਨੇਗੇ।
ਹਾਂ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ?
ਖੁਸ਼ੀ ਵਾਧੂ ਆ ਸਾਨੂੰ।
ਤੁਸੀਂ ਕੀ ਲੱਗਦੇ ਇਹਨਾਂ ਦੇ ਬੱਚਿਆਂ ਦੇ?
ਦਾਦੀ ਆ।
ਦਾਦੀ ਹੋ?
ਹਾਂ, ਉਹ ਪੜਦਾਦੀ ਆ।
ਉਹ ਪੜਦਾਦੀ ਨੇ, ਉਹ ਬੈਠੇ ਨੇ।
ਹਾਂ, ਉਹ ਭੂਆ ਬੈਠੀ ਆ।
ਅੱਛਾ, ਸਾਰੇ ਬੈਠੇ ਨੇ, ਭੂਆ ਵੀ ਬੈਠੀ ਹੈ।
ਹਾਂ, ਭੂਆ ਵੀ ਬੈਠੀ ਆ, ਵੀ ਦਾਦੀ ਆ, ਉਹ ਵੀ ਦਾਦੀ ਪਰੇ ਬੈਠੀ ਆ।
ਅੱਛਾ।
ਆ ਸਾਰੀਆਂ ਭੂਆ ਨੇ। ਸਾਰੇ।
ਮਤਲਬ ਸਾਰੇ ਇਕੱਠੇ ਹੋ ਰਹੇ ਨੇ।
ਹਾਂ, ਉਹ ਸਾਰੇ ਇਕੱਠੇ ਆ। ਜੇ ਖੁਸ਼ੀ ਆ ਤਾਂ ਇਕੱਠੇ ਹੋਣੇ ਹੀ ਆ। ਤਾਂ ਬੈਠੇ ਨੇ ਹੁਣ।
ਤੇ ਬੱਚੇ ਬਿਲਕੁਲ ਤੰਦਰੁਸਤ ਨੇ?
ਹਾਂ, ਪਏ ਨੇ, ਆ ਦੇਖ ਲਓ ਭਾਈ।
ਪਤਾ ਕੀ ਹੈ ਜੀ, ਜ਼ਿਆਦਾਤਰ ਨਾ ਕੀ ਹੁੰਦਾ, ਜਦੋਂ ਬੱਚੇ ਇਕੱਠੇ ਜਾਂ ਆਪਾਂ ਜੋੜੇ ਤਾਂ ਆਮ ਸੁਣੀ ਨੇ, ਇਹ ਚਾਰ ਬੱਚੇ ਪੈਦਾ ਹੋਏ ਨੇਗੇ। ਕਈ ਵਾਰ ਜੋੜੇ ਬੱਚੇ ਵੀ ਇਸ ਤਰ੍ਹਾਂ ਦੇ ਹੁੰਦੇ ਨੇ ਵੀ ਉਹਨਾਂ ਦੇ ਚਿਹਰੇ ਜਿਹੜੇ ਇੱਕੋ ਜਿਹੇ ਹੁੰਦੇ ਨੇ। ਹਾਲਾਂਕਿ ਹਲੇ ਬੱਚੇ ਛੋਟੇ ਨੇ, ਵੱਡੇ ਹੋਣਗੇ ਤਾਂ ਚਿਹਰੇ ਕਈ ਵਾਰ ਇੱਕੋ ਜਿਹੇ ਹੋ ਜਾਂਦੇ ਨੇ, ਫਿਰ ਪਹਿਚਾਣ ਕਿਵੇਂ ਕਰਿਆ ਕਰੋਗੇ?
ਪਹਿਚਾਣ ਹੋ ਜਾਂਦੀ ਵੀ ਕੁੜੀਆਂ ਇੱਕੋ ਜਿਹੀਆਂ, ਮੁੰਡੇ ਇੱਕੋ ਜਿਹੇ।
ਅੱਛਾ, ਦੋ ਕੁੜੀਆਂ ਦੋ ਮੁੰਡੇ ਨੇ।
ਹਾਂਜੀ, ਹਾਂ।
ਕਿਤੇ ਬਾਬੇ ਬੂਬੇ ਕੋਲ ਤਾਂ ਨਹੀਂ ਪਹਿਲਾਂ ਗਏ ਕਿਸੇ ਕੋਲ?
ਨਾ, ਕਿੱਥੇ ਵੀ ਨਹੀਂ ਗਏ, ਇਹ ਤਾਂ ਰੱਬ ਦਾ ਰੂਪ ਆਏ ਨੇ ਵਿਚਾਰੇ।
ਅੱਛਾ।
ਹਾਂ।
ਪਹਿਲਾਂ ਟੈਸਟ ਵਗੈਰਾ ਵੀ ਕਰਾਉਂਦੇ ਰਹੇ ਪਹਿਲਾਂ ਕੋਈ?
ਨਾ, ਪਹਿਲਾਂ ਕੁਝ ਵੀ ਨਹੀਂ ਕਰਾਇਆ ਸੀ ਅਸੀਂ।
ਅੱਛਾ, ਅਲਟਰਾਸਾਊਂਡ ਵਗੈਰਾ ਕਰਾਇਆ ਨਹੀਂ ਸੀ?
ਨਾ, ਪਹਿਲਾਂ ਕਰਾਏ ਸੀ ਜਦੋਂ, ਉਦੋਂ ਨਹੀਂ ਕਰਾਏ, ਜਦੋਂ ਹੋਣ ਵਾਲੇ ਉਦੋਂ ਕਰਾਏ ਨੇ ਅਸੀਂ।
ਅੱਛਾ।
ਹਾਂ।
ਕੀ ਕਹਿੰਦੇ ਸੀ ਡਾਕਟਰ ਉਦੋਂ?
ਡਾਕਟਰ ਨੇ ਕੀ ਕਹਿਣਾ, ਪਹਿਲਾਂ ਇੱਕੋ ਹੀ ਸੀਗਾ, ਇੱਕ ਤੋਂ ਬਾਅਦ ਫਿਰ ਅਸੀਂ ਦੁਬਾਰੇ ਕਰਾਇਆ ਸੀਗਾ, ਉਦੋਂ ਦੋ ਆਏ ਸੀਗੇ।
ਅੱਛਾ, ਅਲਟਰਾਸਾਊਂਡ ਦੇ ਵਿੱਚ?
ਹਾਂ। ਫਿਰ ਅਸੀਂ ਦੁਬਾਰੇ ਕਰਾਇਆ ਤੇ ਤਿੰਨ ਆਏ ਸੀ।
ਅੱਛਾ, ਜਿਉਂ ਜਿਉਂ ਟੈਸਟ ਕਰਾਈ ਗਏ, ਵਧੀ ਗਏ ਬੱਚੇ, ਹੈਂ?
ਹਾਂ।
ਅੱਛਾ।
ਉਦੋਂ ਬਾਅਦ ਫਿਰ ਕਰਾ ਕੇ ਲਿਆਂਦਾ, ਫਿਰ ਤੀਜਾ, ਫਿਰ ਚਾਰ ਆਏ।
ਅੱਛਾ, ਚਾਰ ਵਾਰੀ। ਉਦੋਂ ਬਾਅਦ ਨਹੀਂ ਟੈਸਟ ਕਰਾਇਆ?
ਨਾ।
ਜੇ ਉਦੋਂ ਬਾਅਦ ਕਰਾ ਲੈਂਦੇ, ਕੀ ਪਤਾ ਪੰਜ ਹੋ ਜਾਂਦੇ। ਪੰਜ ਵੀ ਹੋ ਸਕਦੇ ਸੀ ਨਾ, ਹਨਾ? ਤੇ ਬਾਈ ਦੇਖੋ, ਘਰ ਦਾ ਜਿਹੜਾ ਮਾਹੌਲ ਆ ਬਹੁਤ ਵਧੀਆ ਹੈਗਾ। ਤੇ ਵੇਖ ਸਕਦੇ ਤੁਸੀਂ ਬੱਚੇ, ਮੈਨੂੰ ਲੱਗਦਾ ਵੀ ਹਰਿਆਣੇ 'ਚ ਪਹਿਲੀ ਵਾਰ ਹੋਏ ਨੇ ਕਿ ਕਿਸੇ ਪਹਿਲਾਂ ਵੀ ਕਿਤੇ?
ਪਹਿਲੀ ਵਾਰੀ ਨਹੀਂ, ਪਹਿਲੀ ਵਾਰ, ਪਹਿਲੀ ਵਾਰ ਹੋਏ ਨੇ।
ਅੱਛਾ।
ਹਾਂ।
ਠੀਕ ਹੈ। ਤੇ ਇਹਨਾਂ ਦੀ ਜਿਹੜੀ ਮਾਤਾ ਗੀ ਤੇ ਮਾਂ ਗੀ ਬੱਚਿਆਂ ਦੀ, ਉਹ ਵੀ ਤੰਦਰੁਸਤ ਨੇ ਸਾਰੇ?
ਹਾਂ ਜੀ, ਉਹ ਪਈ ਹੋਈ ਹੈ।
ਅੱਛਾ, ਤੇ ਹਸਪਤਾਲ 'ਚ ਫਿਰ ਉੱਥੇ ਇਲਾਜ ਕਰਾਇਆ ਜਿੱਥੋਂ, ਜਾਂ ਵੱਡੇ ਆਪਰੇਸ਼ਨ ਨਾਲ ਹੋਏ ਨੇ ਬੱਚੇ?
ਹਾਂਜੀ, ਵੱਡੇ ਨਾਲ ਹੋਏ ਨੇ। ਪਹਿਲਾਂ ਵਧੀਆ ਵਧੀਆ ਰਾਜੀਨਾਮਾ ਹੋ ਗਿਆ, ਆਪਰੇਸ਼ਨ ਵਧੀਆ ਸੁੱਕ ਗਿਆ ਸੀ। ਫਿਰ ਰੇਸ਼ਾ ਪੈ ਗਿਆ ਸੀ, ਫਿਰ ਦੁਬਾਰਾ ਆਪਰੇਸ਼ਨ ਕੀਤਾ। ਦੋ ਆਪਰੇਸ਼ਨ ਹੋ ਗਏ ਨੇ ਤਾਂ ਕਰਕੇ। ਹਾਂ।
ਚਲੋ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਆਪਾਂ ਉਸ ਭੈਣ ਨਾਲ ਵੀ ਗੱਲਬਾਤ ਕਰਦੇ ਹਾਂ। ਕਿਵੇਂ ਜੀ, ਤੰਦਰੁਸਤ ਹੋ ਬਿਲਕੁਲ?
ਹਾਂਜੀ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ ਤੁਹਾਨੂੰ?
ਵਾਧੂ ਖੁਸ਼ੀ ਹੈ।
ਲੋਕ ਜ਼ਿਆਦਾਤਰ ਇੱਕ ਇੱਕ ਬੱਚਾ ਪੈਦਾ ਕਰਦੇ ਨੇ, ਤੁਹਾਡੇ ਘਰ ਦੇ ਵਿੱਚ ਪ੍ਰਮਾਤਮਾ ਨੇ ਚਾਰ ਬੱਚੇ ਦਿੱਤੇ ਨੇ। ਕੀ ਆਉਣ ਵਾਲੇ ਮਾਹੌਲ ਦੇ ਵਿੱਚ ਕਿਵੇਂ ਲੱਗਦਾ, ਕਿਵੇਂ ਪੜ੍ਹਾਈ ਕਰਾਉਂਗੇ, ਕਿਸ ਤਰ੍ਹਾਂ ਇਹਦਾ?
ਜੇ ਮਾਲਕ ਨੇ ਦਿੱਤੇ ਨੇ ਤਾਂ ਮਾਲਕ ਆਪੇ ਸਭ ਕੁਝ ਕਰੂਗਾ। ਮਾਲਕ ਹੀ ਦਊਗਾ ਹੁਣ ਪੜ੍ਹਾਉਣ ਵਾਸਤੇ, ਉਹ ਹੀ ਦਊਗਾ ਖਾਣ ਖੂਣ ਵਾਸਤੇ। ਪਰਮਾਤਮਾ ਤੇ ਹੀ ਸੱਟ ਰੱਖਿਆ ਸੀ ਸਾਰਾ ਕੁਝ।
ਇਹ ਕਹਿੰਦੇ ਤੁਹਾਡੇ ਇੱਧਰ ਸੱਸ ਲੱਗਦੇ ਨੇ ਤੁਹਾਡੇ ਉਹ, ਤੇ ਉਹ ਕਹਿੰਦੇ ਅਸੀਂ ਜਿੰਨੀ ਵਾਰੀ ਟੈਸਟ ਕਰਾਉਂਦੇ ਗਏ, ਕਹਿੰਦੇ ਉਨੇ ਵਾਰੀ ਬੱਚੇ ਵੱਧਦੇ ਗਏ। ਪੰਜਵੀਂ ਵਾਰੀ ਕਿਉਂ ਨਹੀਂ ਕਰਾਇਆ ਕੋਈ ਟੈਸਟ?
ਪੰਜਵੀਂ ਵਾਰੀ ਫਿਰ ਅਸੀਂ ਕਰਾਇਆ ਨਹੀਂ, ਪੈਸੇ ਹੀ ਹੈ ਨਹੀਂ ਸੀ ਫਿਰ ਸਾਡੇ ਕੋਲ।
ਨਹੀਂ, ਕਰਵਾ ਲੈਂਦੇ ਆ ਨਾ।
ਫਿਰ ਹਾਲਾਤ ਹੀ ਮਾੜੇ ਹੋ ਗਏ ਫਿਰ। ਅੱਛਾ। ਪੈਸੇ ਬਹੁਤ ਮੰਗਦੇ, 10,000 ਰੁਪਇਆ ਮੰਗਦੇ ਸੀ ਉਹ। ਫਿਰ ਇੰਨੇ ਹੈ ਨਹੀਂ ਸੀ, ਫਿਰ ਅਸੀਂ ਕਰਵਾਇਆ ਹੀ ਨਹੀਂ।
ਅੱਛਾ।
ਇਸ ਕਰਕੇ ਬਸ।
ਤੁਸੀਂ ਕੀ ਲੱਗਦੇ ਜੀ ਬੱਚਿਆਂ ਦੇ ਜੀ?
ਪੜਦਾਦੀ ਹਾਂ, ਪੜਦਾਦੀ ਹਾਂ ਜੀ।
ਪੜਦਾਦੀ ਹੋ, ਤੁਹਾਡੀ ਵੀ ਮਤਲਬ ਤੁਹਾਨੂੰ ਵੀ ਬਹੁਤ ਖੁਸ਼ੀ ਹੈ ਨਾ, ਤੁਸੀਂ ਪੜਦਾਦੀ ਬਣੇ ਹੋ। ਇੱਧਰ ਆ ਜਾਓ ਮਾੜਾ ਜਿਹਾ ਜੀ।
ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਸਾਨੂੰ ਤਾਂ ਬਹੁਤ ਵਧੀਆ ਜੀ, ਅਸੀਂ ਤੇ ਵੇਖਿਆ ਨਹੀਂ ਸੀ, ਹੁਣ 80 ਸਾਲ ਦੀ ਉਮਰ ਹੋ ਗਈ, ਅਸੀਂ ਨਹੀਂ ਇਹ ਚਾਂਸ ਵੇਖਿਆ ਸੀ।
ਅੱਛਾ।
ਇਹ ਪਹਿਲੀ ਵਾਰ ਵੇਖਿਆ ਜੀ। ਸਾਨੂੰ ਤਾਂ ਬਹੁਤ ਬਹੁਤ ਤੁਹਾਨੂੰ ਵਧਾਈਆਂ ਨੇ ਤੇ ਸਾਨੂੰ ਵੀ ਹੈਗੀ।
ਤੁਹਾਨੂੰ ਵੀ, ਤੁਹਾਨੂੰ ਵੀ।
ਹਾਂ, ਤੇ ਸਾਨੂੰ, ਅਸੀਂ ਤੇ ਸਾਡੀ ਕਰਮਾਂ ਵਾਲੀ ਬਹੂ ਹੈਗੀ ਆ। ਅਸੀਂ ਧੰਨਵਾਦ ਇਹਦਾ ਮੰਨ।
ਲੋਕ ਤਾਂ ਇੱਕ ਇੱਕ ਬੱਚੇ ਨੂੰ ਤਰਸਦੇ ਨੇ ਜੀ, ਵੱਡੇ ਵੱਡੇ ਹਸਪਤਾਲਾਂ 'ਚ ਜਾਂਦੇ ਨੇ, ਲੱਖਾਂ ਕਰੋੜਾਂ ਰੁਪਈਆ ਲਾਉਂਦੇ ਨੇ, ਤੁਹਾਡੇ ਪ੍ਰਮਾਤਮਾ ਨੇ ਐਡੀ ਬਖਸ਼ਿਸ਼ ਕੀਤੀ ਹੈ।
ਹਾਂ ਜੀ, ਹਾਂ ਜੀ, ਸਾਨੂੰ ਤਾਂ ਬਹੁਤ ਖੁਸ਼ੀ ਹੈ ਜੀ। ਅਸੀਂ ਸੇਵਾ ਕਰੀ ਜਾਂਦੇ ਹਾਂ ਸਾਰੇ। ਸਾਰੇ ਭੂਆ ਵੀ ਆਈ ਆ, ਚਾਚੀਆਂ ਬੈਠੀਆਂ, ਜਿਹੜਾ ਕੋਈ ਸੂਤ ਆਉਂਦਾ ਉਹ।
ਪਿੰਡ ਦੇ ਲੋਕ ਕਿੰਨੇ ਕੁ ਆਏ ਫਿਰ?
ਸਾਰੇ ਆਏ ਆ ਜੀ। ਸਾਰੇ ਵੇਖਣ ਤਾਂ ਆ ਹੀ ਜਾਂਦੇ ਨੇ, ਫਿਰ ਥੋੜੇ ਰੱਖ ਧਾਗਿਆਂ ਦਾ ਹੋ ਜਾਂਦਾ, ਕੋਈ ਨਹੀਂ ਵੀ ਆਉਂਦਾ। ਤੂੰ ਖੁਸ਼ੀ ਸਾਰੇ ਪਿੰਡ ਨੂੰ ਪੁੱਛਦੇ ਨੇ, ਰਾਹ ਲੰਘਦਿਆਂ ਨੂੰ ਪੁੱਛਦੇ ਨੇ ਵੀ ਚਾਰ ਬੱਚੇ ਹੋਏ ਨੇ ਸੋਨੂ ਦੇ। ਅਸੀਂ ਆਖਦੇ ਹਾਂ ਜੀ ਹਾਂ। ਰਿਸ਼ਤੇਦਾਰ ਵੀ ਆਈ ਜਾਂਦੇ ਨੇ।
ਖੁਸਰੇ ਆਉਣਗੇ ਫਿਰ, ਚਾਰ ਚਾਰ ਵਧਾਈਆਂ ਲੈ ਕੇ ਜਾਣਗੇ।
ਖੁਸਰੇ ਆਉਣਗੇ, ਉਹਨਾਂ ਨੂੰ ਆਖੋ 3-4 ਮਹੀਨੇ ਰੁਕ ਜਾਓ, ਹੁਣ ਸਾਡੇ ਕੋਲ ਤਾਂ ਕੁਛ ਨਹੀਂ ਹੈਗਾ ਅਜੇ ਤਾਂ।
ਅੱਛਾ, ਐ ਤਾਂ ਉਹ ਤਾਂ ਰੁਕਦੇ ਨਹੀਂ ਹੁੰਦੇ ਫਿਰ।
ਹਾਂ, ਨਾ ਰੁਕਣਗੇ ਤੇ ਹੁਣ ਕੀ ਕਰੇ, ਗਾਲਾਂ ਗੂਲਾਂ ਕੱਢ ਕੇ ਜਾਂਦੇ ਰਹਿਣਗੇ ਸਾਨੂੰ।
ਗਾਲਾਂ ਫਿਰ ਤੁਸੀਂ ਕਿਉਂ ਲੈਂਦੇ ਹੋ ਬਾਤ? ਹਾਂਜੀ।
ਖੁਸਰਿਆਂ ਨੂੰ ਦੇਈਏ ਕਿ ਆਪਦੇ ਬੱਚੇ ਪਾਲ
ਨਹੀਂ, ਉਹਨਾਂ ਨੇ ਵਧਾਈ ਤਾਂ ਲੈਣੀ ਉਹਨਾਂ
ਵਧਾਈ ਤਾਂ ਦੇਵਾਂਗੇ, ਉਹਨਾਂ ਨੂੰ ਵਧਾਈ ਦੇਵਾਂਗੇ, ਵਧਾਈ ਦੇਵਾਂਗੇ ਜੁੜਦੀ। ਜਦੋਂ ਆਉਣਗੇ। ਹੁਣ ਸਾਡੇ ਚਾਰ, ਦੋ ਪੋਤੇ, ਦੋ ਪੋਤੀਆਂ, ਤੇ ਜਦੋਂ ਉਹਨਾਂ ਨੂੰ ਦੁੱਧ ਪਾਣੀ ਲਿਆ ਕੇ ਦਿੰਦੇ ਆ, ਕੁਛ ਘਰ ਦਾ ਖਰਚਾ ਟੋਰਦੇ ਆ, ਕਿੱਥੋਂ ਦੇਈਏ ਇੰਨਾ ਕੁਛ? ਖੁਸਰੇ ਮੰਗਣਗੇ 65-65 ਹਜ਼ਾਰ ਰੁਪਇਆ, ਕਿੱਥੋਂ ਦੇਈਏ?
ਇੰਨੇ ਮੰਗਦੇ ਨੇ?
ਵਾਧੂ ਮੰਗਦੀਆਂ ਨਾ, ਆ ਜਾਂਦੀਆਂ ਨੇ, ਉਹ ਤੇ ਗਰੀਬ ਅਮੀਰ ਵੇਖਦੀਆਂ ਨਹੀਂ।
ਫਿਰ ਤਾਂ ਇਹ ਤਾਂ ਬਾਹਲੇ ਪੈਸੇ ਬਣ ਜਾਣਗੇ ਚਾਰ ਬੱਚਿਆਂ ਦੇ ਤਾਂ।
ਚਾਰ ਹੁਣ ਇੱਥੋਂ ਕਿੱਥੋਂ ਦੇ ਦਾਂਗੇ ਇਹਨਾਂ ਨੂੰ, ਦੁੱਧ ਪਿਆਵਾਂਗੇ ਕਿ ਖੁਸਰੇ?
ਉਹ ਤਾਂ ਦੇਣੇ ਪੈਣਗੇ ਫਿਰ ਉਹਨਾਂ ਨੂੰ ਤਾਂ।
ਹੁਣ ਸਰਕਾਰ ਕਰੂਗੀ ਕੋਈ ਹੈਲਪ, ਆਪੇ ਦੇਵਾਂਗੇ ਫਿਰ।
ਅੱਛਾ।
ਹੋਰ।
ਨਹੀਂ, ਸਰਕਾਰ ਨੇ ਕੁਛ ਰੱਖਿਆ ਵੀ ਜਿਹੜਾ ਵੱਧ ਬੱਚੇ ਪੈਦਾ ਕਰੂ?
ਉਹ ਸਰਕਾਰ ਨੂੰ ਕਿ ਅਸੀਂ ਕਿਹੜਾ ਆਪ ਜਾਣ ਕੇ ਕੀਤੇ, ਰੱਬ ਨੇ ਦਿੱਤੇ ਤੇ ਆਏ ਨੇ ਤੇ ਅਸੀਂ ਪਾਲਾਂਗੇ ਹੁਣ।
ਸਹੀ ਗੱਲ ਹੈ। ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਵਾਧੂ ਖੁਸ਼ੀ ਸਾਨੂੰ ਤੇ।
ਅੱਛਾ।
ਸਾਰਿਆਂ ਤੋਂ ਜ਼ਿਆਦਾ ਖੁਸ਼ੀ ਸਾਨੂੰ ਤੇ ਇਹਨਾਂ ਦੀ। ਹਾਂ, ਅਸੀਂ ਦਾਦੀਆਂ ਇਹਨਾਂ ਦੀਆਂ, ਸਾਰਿਆਂ ਨੂੰ ਖੁਸ਼ੀ ਸਾਨੂੰ।
ਅੱਛਾ।
ਸਾਨੂੰ ਤਾਂ ਬਹੁਤ ਖੁਸ਼ੀ ਹੈ। ਤੁਹਾਨੂੰ ਕਿੰਨੀ ਖੁਸ਼ੀ ਹੈਗੀ ਇੰਨੇ?
ਸਾਨੂੰ ਤਾਂ ਬਹੁਤ ਖੁਸ਼ੀ ਹੋਈ, ਤਾਂ ਹੀ ਤਾਂ ਅਸੀਂ ਐਡੀ ਦੂਰੋਂ ਚੱਲ ਕੇ ਆਏ ਹਾਂ ਫਿਰ।
ਸਾਨੂੰ ਤੁਹਾਡੇ ਤੋਂ ਵੀ ਜ਼ਿਆਦਾ ਹੈਗੀ, ਅਸੀਂ ਪਾਲੀ ਜਾਂਦੇ ਹਾਂ ਇਹਨਾਂ ਨੂੰ।
ਅੱਛਾ, ਚਲੋ ਵਧੀਆ, ਚੰਗੀ ਗੱਲ ਹੈ। ਪਰਮਾਤਮਾ ਕਰੇ ਬਹੁਤ ਲੰਬੀ ਇਹਨਾਂ ਦੀ ਉਮਰ ਕਰੇ, ਹਨਾ। ਤੇ ਬੱਚਿਆਂ ਦੇ ਨਾਮ ਨੂਮ ਕੀ ਰੱਖੇ ਨੇ ਜੀ?
ਅਜੇ ਨਾਮ ਨਹੀਂ ਰੱਖੇ ਦਾ। ਨਾਮ ਰੱਖੇ ਨੇ? ਉਹਦੀ ਮੰਮੀ ਨੂੰ ਪਤਾ ਨਾਮ ਦਾ ਦੱਸੀ।
ਅੱਛਾ, ਚਲੋ, ਬੱਚਿਆਂ ਦੇ ਜਿਹੜੇ ਨਾਮ ਨੇ ਉਹ ਕਿਹੜਾ? ਅੱਛਾ ਜੀ, ਕਿਸਮਤ। ਹੁਣ ਦੱਸੋ ਮਾਤਾ ਜੀ, ਕਿਹੜੇ ਕੀ ਨਾਮ ਰੱਖਿਆ ਜੀ?
ਕਿਸਮਤ ਇਹਦੇ ਨਾਂ।
ਅੱਛਾ।
ਇਹਦੇ ਨਾਂ ਕੀ? ਸੁਖਮਣੀ।
ਇਹ ਤਾਂ ਸੁਖਮਣ, ਅੱਛਾ ਜੀ।
ਹਾਂ, ਇਹਨਾਂ ਦੇ ਰੱਖਣ ਵਾਲੇ ਆ ਜੀ।
ਇਹਨਾਂ ਦੇ ਕਿਉਂ ਨਹੀਂ ਰੱਖੇ ਹਲੇ ਫਿਰ?
ਮੁੰਡਿਆਂ ਦੇ ਰੱਖੇ ਨਹੀਂ ਅਜੇ।
ਹਾਂਜੀ।
ਇੱਕ ਨਾਮ ਲక్ష్ਮਣ ਹੈ ਤੇ ਇੱਕ ਨਾਮ ਰਾਮ ਹੈਗਾ।
ਅੱਛਾ।
ਆਹ ਰੱਖੇ ਨੇ ਜੇ।
ਅੱਛਾ।
ਘਰ ਦੇ ਨਾਮ ਅਸੀਂ।
ਚਲੋ ਵਧੀਆ, ਚੰਗੀ ਗੱਲ ਹੈ ਜੀ। ਤੇ ਆਜੋ ਮਿੱਤਰੋ, ਤੁਹਾਨੂੰ ਬਾਹਰ ਦਾ ਮਾਹੌਲ ਵੀ ਦਿਖਾ ਦਿੰਦੇ ਆ। ਬਹੁਤ ਜਿਹੜੇ ਇੱਥੇ ਪਿੰਡ ਦੇ ਲੋਕ ਵੀ ਪਹੁੰਚੇ ਹੋਏ ਨੇ ਤੇ ਕਾਫੀ ਵੇਖ ਸਕਦੇ ਹੋ ਤੁਸੀਂ। ਤੁਸੀਂ ਵੇਖ ਸਕਦੇ ਹੋ ਘਰ ਦਾ ਜਿਹੜਾ ਮਾਹੌਲ ਹੈ, ਬਹੁਤ ਵਧੀਆ ਮਾਹੌਲ ਹੈਗਾ, ਕਿਉਂਕਿ ਵਿਆਹ ਵਾਂਗੂ। ਕਿੱਦਾਂ ਲੱਗਦਾ ਜੀ, ਚਾਰ ਬੱਚੇ ਪੈਦਾ ਹੋਏ ਨੇ?
ਬਹੁਤ ਸੋਹਣਾ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਦਾ।
ਤੁਹਾਡੇ ਆਪਣੇ ਹਰਿਆਣੇ ਦੇ ਵਿੱਚ ਪਹਿਲਾਂ ਵੀ ਕੋਈ ਇਸ ਤਰ੍ਹਾਂ ਦਾ ਕੇਸ ਹੈ?
ਨਹੀਂ ਜੀ, ਨਹੀਂ, ਨਹੀਂ, ਪਹਿਲਾ ਹੀ ਹੋਇਆ।
ਅੱਛਾ।
ਹਾਂਜੀ, ਪਹਿਲਾ ਹੋਇਆ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਫਿਰ?
ਬਹੁਤ ਖੁਸ਼ੀ ਹੈ ਜੀ, ਮਾਲਕ ਨੇ ਬਹੁਤ ਖੁਸ਼ੀ ਦਿੱਤੀ, ਬਹੁਤ ਵਧੀਆ।
ਬਿਲਕੁਲ ਜੀ ਦੋਸਤੋ, ਪਰਮਾਤਮਾ ਜਿੱਥੇ ਦਿੰਦਾ ਹੈ, ਉੱਥੇ ਬਹੁਤ ਜ਼ਿਆਦਾ ਦਾਤਾਂ ਦਿੰਦਾ ਹੈ। ਪਰਮਾਤਮਾ ਤੋਂ ਆਪਾਂ ਖੁੱਲ੍ਹ ਕੇ ਮੰਗਾਂ ਤੇ ਪਰਮਾਤਮਾ ਆਪਣੇ ਤੋਂ ਕੁਛ ਨਹੀਂ ਲੁਕੋ ਕੇ ਰੱਖਦਾ ਜੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ।